ਟੋਡੇ ਦਾ ਕੰਟੀ ਦੇ ਬਾਹਰ ਧਰਨਾਲਾ ਹੈ ਇਹ ਵੀ ਇੱਕੋ ਐਫ ਆਈ ਆਰ ਜਿਹੜੀ ਆ ਪਹਿਲਾਂ ਦਿਸਟਰ ਹੋਈ ਸੀ ਕੁਝ ਟਰਾਲੀਆਂ ਦੇ ਜਿਹੜੇ ਸ਼ੈਂਪੂ ਬਾਰਡਰ ਕੋ ਟਰਾਲੀਆਂ ਜਿਹੜੀਆਂ ਮਿਟੋਈਆਂ ਸੀ ਉਹਨਾਂ ਦੇ ਕੁਝ ਟਰਾਲੀਆਂ ਦੇ ਪਾਰਟ ਜਿਹੜੇ ਨਾਬੇ ਦੇ ਵਿੱਚੋਂ ਮਿਲੇ ਸੀ ਕਿਸਾਨਾਂ ਨੇ ਜਿੱਦੋ ਕੰਪਲੇਂਟ ਕੀ ਪੇਰਾਂੇ ਦਰਖਾਸਤ ਕੀਤੀ ਅਸੂਲਕੇ ਕੰਮ ਕੀਤਾ ਇਹਨਾਂ ਦੀ ਮੰਗ ਸੀ ਕਿ ਕਪੂ ਸੰਕਤ ਜਿਹੜਾ ਮੌਜੂਦਾ ਐਮ ਸੀ ਸੀ ਉਹਦੇ ਹਸਵੰਦ ਦੇ ਉੱਪਰ ਐਫ ਆਈ ਆਰ ਕੀਤੀ ਜਾਵੇ ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ ਜੋ ਸਾਨੂੰ ਉਪਰੋ ਹੁਕਮ ਆਇਆ ਸੀ ਐਫ ਆਈ ਆਰ ਜਿਹੜੀ ਲਾਂਚ ਕਰ ਦਿੱਤੀ ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਰ ਸਦਰਨਾਪੇ ਦੇ ਏਰੀਆ ਦੇ ਵਿੱਚੋਂ ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰਸ ਟਰਾਲੀ ਖੜੀ ਸੀ ਇਹਨਾਂ ਨੇ ਬਾਅਦ ਇੱਕ ਹੋਰ ਐਪਲੀਕੇਸ਼ਨ ਦਿੱਤੀ ਵੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਬਰਸਰ ਏਰੀਆ ਦੀ ਟਰਾਲੀ ਆ ਤੇ ਉਹ ਵੀ ਨਾਪੇ ਦੇ ਵਿੱਚ ਰਿਕਵਰ ਹੋਈ ਆ ਉਹਦੇ ਉੱਪਰ ਵੀ ਇੱਕ ਐਫ ਆਈ ਆਰ ਜਿਹੜੀ ਪੱਪੂ ਦੇ ਉੱਪਰ ਹੀ ਐਫ ਆਈ ਆਰ ਕੀਤੀ ਜਾਵੇ ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ ਅਸੀਂ ਉਥੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਮਣੇ ਆਊਗਾ ਅਸੀਂ ਕੈਮਰੇ ਵਗੈਰਾ ਦੇਖਾਂਗੇ ਜੋ ਵੀ ਇਹਦੇ ਪਿੱਛੇ ਹੈਗਾ ਉਹਦੇ ਤੇ ਐਫਆਈਆਰ ਜ਼ਰੂਰ ਕਰਾਂਗੇ ਪਰ ਇਹਨਾਂ ਨੇ ਉਤਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਰਹੇ ਵੀ ਅਸੀਂ ਧਰਨਾ ਲਗਾਵਾਂਗੇ ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦ ਤੋਂ ਜਲਦੀ ਐਫਆਈਆਰ ਕੀਤੀ ਜਾਵੇ ਫਿਰ ਪੱਪੂ ਨੇ ਜਿਹੜੀ ਸੂਰਤ ਐਫਆਈਆਰ ਹੋ ਗਈ ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ ਹੁਣ ਇਹ ਕਹਿੰਦੇ ਪੱਪੂ ਦੀ ਅਰੈਸਟ ਪਾਈ ਜਾਵੇ ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਚੁਆਇਨ ਕਰ ਲਈ ਆ ਉਹ ਵੀ ਇੱਕ ਤਾਂ ਵੀ ਅਰੈਸਟ ਹੁੰਦੀ ਆ ਕਿਉਂਕਿ ਕੋਰਟ ਦੇ ਆਰਡਰ ਹੋ ਗਏ ਤੇ ਉਹਨ ਕਾ ਵੀ ਉਹ ਡਾਇਰੈਕਟ ਨਹੀਂ ਪਾ ਸਕਦੇ ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ ਪੰਜ ਸੇ ਤੋਂ ਜਾਣ ਇੱਥੇ ਆਏ ਹੋਏ ਆ ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ ਜਦੋਂ ਮੈਂ ਆਫਿਸ ਤੋਂ ਜਦੋਂ ਮੈਂ ਸਵੇਰੇ ਆਈ ਆ ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਕਿ ਇੱਧਰ ਵੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ ਤੁਸੀਂ ਇਹ ਰਸਤਾ ਨਾ ਬਲੌਕ ਕਰੋ ਉਹਨਾਂ ਦਾ ਰਸਤਾ ਛੱਡ ਦਿਓ ਬਾਕੀ ਤੁਸੀਂ ਆਪਣਾ ਧਰਨਾ ਪੀਸਫੁਲੀ ਲਗਾ ਸਕਦੇ ਹੋ ਕੋਈ ਰੋਕ ਟੋਕੜੀ ਨਹੀਂ ਤੁਸੀਂ ਇਹਨਾਂ ਨੂੰ ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜਿਓ ਅਸੀਂ ਇਹਨਾਂ ਦਾ ਰਸਤਾ ਛੱਡ ਦਾਂਗੇ ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਚੁ ਜਦੋਂ ਮੇਰੀ ਗੱਡੀ ਅੰਦਰ ਆ ਗਈ ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਇੱਥੇ ਬਿਠਾਤਾ ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਕਨ ਪਾਇਆ ਫਿਰ ਇਹਨਾਂ ਨੇ ਗੱਡੀ ਦੇ ਅੱਗੇ ਲੰਮੇ ਪਾ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ ਮੇਰਾ ਜੂੜਾ ਤੱਕ ਇਹਨਾਂ ਨੇ ਪਟਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇੱਕ ਖਾਨਾ ਦੇ ਪੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ ਇੱਕ ਇਹਨ ਵੀ ਨਹੀਂ ਬਖਸ਼ਿਆ ਮੈਂ ਕੀ ਇਹੋ ਤੇ ਕਾਰਵਾਈ ਹੈ ਜਿਹੜੀ ਅਮਲ ਚੱਲਿਆਦੀ ਜਾਊਗੀ ਤੁਹਾਡੀਆਂ ਆਬਦੀ ਕੀ ਕੀਤੀ ਇਹਨਾਂ ਨੇ ਐਸੇ ਬੋਲ ਦਿੱਤਾ ਮੈਂ ਜਿੰਨੇ ਵੀ ਜੋ ਵੀ ਇਹਨਾਂ ਤੇ ਕਾਰਵਾਈ ਬਨੂੰਗੀ ਮੈਂ ਉਹਨਾਂ ਤੇ ਜ਼ਰੂਰ ਐਕਸ਼ਨ ਕਰਵਾਉਂਗੀ ਕਿਉਂਕਿ ਮੈਂ ਖੁਦ ਬਿਆਨ ਲਿਖਾਉਂਗੀ ਮੈਂ ਖੁਦ ਮੌਕੇ ਤੇ ਜੇ ਕਿਸੇ ਹੋਰ ੁੰਦਾ ਤਾਂ ਵੀ ਆਪਾਂ ਕਹਿ ਲੈਂਦੇ ਕਿ ਸ਼ਾਇਦ ਉਹ ਝੂਠ ਬੋਲ ਰਿਹਾ ਹੈ ਪਰ ਮੈਂ ਖੁਦ ਮੌਕੇ ਤੇ ਗਈ ਸੀ ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ ਇਹਨਾਂ ਨੇ ਸਾਫ਼ ਮਨਾਂ ਕੀਤਾ ਅਸੀਂ ਨਹੀਂ ਗੱਲ ਕਰਨੀ ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਕੇ ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ ਜੂڑا ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿੰਨੇ ਖਿੱਚਿਆ ਔਰ ਉਲਟਾ ਥਾੜ ਦੇਤੇ ਹੀ ਨਾਰੇ ਲਗਾ ਰਹੇ ਵੀ ਪੁਲਿਸ ਨੂੰ ਅੱਲਾ ਬਾਦ